ਸਤਿ ਸ਼੍ਰੀ ਅਕਾਲ ਜੀ, ਮੈਂ ਆ Sada Kisan ਤੋਂ ਲਵਪ੍ਰੀਤ ਸਿੰਘ ਭੁੱਲਰ। ਹੁਣ ਆਪਣੇ ਕਿਸਾਨ ਵੀਰ ਕਹਿੰਦੇ ਸਾਨੂੰ ਤਾਂ ਹੁਣ Urea ਨਹੀਂ ਮਿਲਦੀ, ਹੋਰ ਸਾਰਾ ਕੁਝ ਮਿਲੀ ਜਾਂਦਾ, ਸਲਫਰ, ਮੈਗਨੀਸ਼ੀਅਮ, ਇੱਥੋਂ ਤੱਕ ਕਿ ਹੁਣ ਤਾਂ ਸਾਨੂੰ DAP ਵੀ ਮਿਲ ਗਈ, ਪਰੰਤੂ ਸਾਨੂੰ ਹੁਣ Urea ਨਹੀਂ ਮਿਲਦੀ। ਹੁਣ ਅਸੀਂ Urea ਦੀ ਥਾਂ ਉਹ ਕਿਹੜਾ ਤੱਤ ਪਾਈਏ ਜਾਂ ਕੋਈ ਸਪਰੇਅ ਦੱਸ ਦੇ, ਕੋਈ ਸਮਾਨ ਦੱਸ ਦੇ ਵੀ ਸਾਡੀ ਕਣਕ ਵਧੀਆ ਫਟਾਰਾ ਕਰੇ, ਕਾਲੀ ਸ਼ਾਹ ਹੋ ਜੇ। ਦੇਖਿਓ ਦੋਸਤੋ, ਜਿਹੜੇ ਤੱਤ ਦੀ ਘਾਟ ਆਊਗੀ, ਜੇ ਨਾਈਟ੍ਰੋਜਨ ਦੀ ਘਾਟ ਆਈ ਹੈ ਨਾ, ਤਾਂ ਉਸ ਨੂੰ ਨਾਈਟ੍ਰੋਜਨ ਹੀ ਪੂਰਾ ਕਰੂਗੀ, ਕੋਈ ਮੈਗਨੀਜ਼ ਜਾਂ ਫਾਸਫੋਰਸ ਨਹੀਂ ਪੂਰਾ ਕਰ ਸਕਦੀ। ਉਦਾਹਰਨ ਸਮਝੋ, ਜਿਵੇਂ ਕਿ ਆਪਣੀ ਕਣਕ ਦੇ ਵਿੱਚ ਮੈਗਨੀਜ਼ ਤੱਤ ਦੀ ਘਾਟ ਆ ਗਈ, ਤਾਂ ਆਪਾਂ ਜੇਕਰ ਮੈਗਨੀਜ਼ ਸਲਫੇਟ ਦੀ ਸਪਰੇਅ ਕਰਾਂਗੇ ਫੇਰ ਹੀ ਦੂਰ ਹੋਊਗੀ ਨਾ। ਜੇ ਉਹਦੇ ਉਲਟ ਆਪਾਂ ਇਹਦੇ ਉੱਪਰ Urea ਛਿੱਟੀ ਜਾਵਾਂਗੇ ਯਾਰ, ਕਾਲੀ ਕਰ ਦਈਏ, ਉਹ ਮੈਗਨੀਜ਼ ਤੱਤ ਦੀ ਘਾਟ ਤਾਂ ਨਹੀਂ ਪੂਰੀ ਕਰੂਗੀ ਨਾ। ਇਸੇ ਪ੍ਰਕਾਰ ਆਪਾਂ ਨੂੰ ਜੇਕਰ ਨਾਈਟ੍ਰੋਜਨ ਤੱਤ ਚਾਹੀਦਾ ਤਾਂ ਆਪਾਂ ਨੂੰ Urea ਪਾਉਣੀ ਪਊਗੀ। ਹਾਂ, ਆਪਾਂ ਤੁਹਾਡਾ ਨਾ ਥੋੜ੍ਹਾ ਜਿਹਾ ਡੰਗਾ ਲਾ ਸਕਦੇ ਹਾਂ, ਇੰਨੇ ਨੂੰ ਤੁਹਾਨੂੰ Urea ਮਿਲ ਜਾਵੇਗੀ। ਉਹ ਕਿਹੜੀ? ਜੇਕਰ ਤੁਹਾਡੇ ਕੋਲ ਜਮਾਂ ਹੀ Urea ਹੈ ਨਹੀਂ, ਸਪਰੇਅ ਜੋਗੀ ਤਾਂ ਹੈਗੀ ਹੈ ਨਾ, ਜਾਂ ਆਂਢੀ ਗੁਆਂਢੀ ਤੋਂ ਜਾਂ ਰਿਸ਼ਤੇਦਾਰ ਤੋਂ ਮੰਗ ਲਓ, ਯਾਰ ਮੈਂ ਤਾਂ ਖਾਲੀ ਸਪਰੇਅ ਕਰਨੀ ਆ, ਸਪਰੇਅ ਲਈ Urea ਤੁਹਾਨੂੰ ਮਿਲ ਜਾਵੇਗੀ। ਆਪਾਂ ਕੀ ਕਰਨਾ, ਜੇਕਰ ਤੁਹਾਡੇ ਕੋਲ DAP ਹੈਗੀ ਆ ਤਾਂ ਆਪਾਂ ਦਲਾਲ ਘੋਲ ਦੀ ਸਪਰੇਅ ਕਰ ਸਕਦੇ ਹਾਂ। 2.5 ਕਿਲੋ DAP ਲੈਣੀ ਆ, 2.5 ਕਿਲੋ Urea ਲੈਣੀ ਆ, ਨਾਲ 100 ਤੋਂ 125 ਗ੍ਰਾਮ ਤੱਕ ਚਿਲੇਟਡ ਜ਼ਿੰਕ ਲੈਣੀ ਆ। ਤਿੰਨਾਂ ਦਾ ਘੋਲ ਅਲੱਗ-ਅਲੱਗ ਬਣਾ ਕੇ ਇਕੱਠੀ ਸਪਰੇਅ ਕਰ ਦਿਓ। ਸਿੱਧਾ ਪ੍ਰੈਸ਼ਰ ਆਪਾਂ ਪੱਤਿਆਂ 'ਤੇ ਨਹੀਂ ਮਾਰਨਾ ਤੇ ਘੱਟੋ ਘੱਟ 1 ਏਕੜ ਦੇ ਵਿੱਚ 150 ਲੀਟਰ ਪਾਣੀ ਲੱਗਣਾ ਚਾਹੀਦਾ। ਤੁਹਾਨੂੰ ਰਿਜ਼ਲਟ ਬਹੁਤ ਜ਼ਿਆਦਾ ਸ਼ਾਨਦਾਰ ਮਿਲਣਗੇ। ਜੇਕਰ ਤੁਹਾਡੇ ਕੋਲ DAP ਵੀ ਹੈ ਨਹੀਂ ਤਾਂ ਇਕੱਲੀ Urea ਦੀ ਸਪਰੇਅ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੇ Urea ਦਾ ਗੱਟਾ ਦੋ ਗੱਟੇ ਪਏ ਆ ਤਾਂ ਤੁਸੀਂ ਘੱਟੋ ਘੱਟ 1 ਏਕੜ ਦੇ ਵਿੱਚ 100 ਲੀਟਰ ਪਾਣੀ ਲਾਉਣਾ, 7-8 ਕਿਲੋ ਤੱਕ ਵੀ Urea ਦੀ ਸਪਰੇਅ ਕਰ ਸਕਦੇ ਆ। ਰਿਜ਼ਲਟ ਤੁਹਾਨੂੰ ਬਹੁਤ ਹੀ ਜ਼ਿਆਦਾ ਵਧੀਆ ਮਿਲਣਗੇ ਤੇ ਤੁਰੰਤ ਮਿਲਣਗੇ। ਇੱਥੋਂ ਤੱਕ ਕਿ ਦੋਸਤੋ, ਜੇਕਰ ਤੁਹਾਡੇ ਕੋਲ Urea ਕਿੱਲੇ ਦੀ 2-3 ਕਿਲੋ ਹੀ ਹੈ ਯਾਰ, ਇੰਨੀ ਕੁ ਆਊਗੀ Urea. ਚਾਹੇ ਤੁਹਾਡੇ ਕੋਲੇ 1 ਕਿਲੋ ਹੀ Urea ਪ੍ਰਤੀ ਏਕੜ ਦੇ ਹਿਸਾਬ ਨਾਲ, ਤਾਂ ਤੁਸੀਂ ਕੀ ਕਰਨਾ, 1 ਕਿਲੋ ਤਾਂ ਲੈਣੀ ਹੈ Urea, ਉਹਦੇ ਨਾਲ 1 ਕਿਲੋ ਹੀ ਮੈਗਨੀਜ਼ ਸਲਫੇਟ ਲੈਣਾ, ਦੋਨਾਂ ਦਾ ਘੋਲ ਅਲੱਗ-ਅਲੱਗ ਕਰਕੇ ਸਪਰੇਅ ਕਰ ਦਿਓ। ਬਾਕੀ ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕਰ ਹੀ ਚੁੱਕੇ ਹਾਂ, ਸਲਫਰ ਪਲੱਸ ਮੈਗਨੀਸ਼ੀਅਮ ਸਲਫੇਟ ਤੁਸੀਂ ਛਿੱਟੇ ਨਾਲ ਦੇ ਸਕਦੇ ਹੋ। ਹਾਂ ਦੋਸਤੋ, ਆਪਾਂ ਨੂੰ Urea ਤਾਂ ਪਾਉਣੀ ਪਊਗੀ, ਬਸ ਇਹ ਸਪਰੇਹਾਂ ਕਰਕੇ ਆਪਾਂ ਆਪਣੀ ਕਣਕ ਦਾ ਰੰਗ ਵਧੀਆ ਕਰ ਸਕਦੇ ਹਾਂ, ਅੱਖਾਂ ਠੰਡੀਆਂ ਕਰ ਸਕਦੇ ਹਾਂ, ਜਾਣੀ ਕਿ ਯਾਰ ਵੀ ਉਹ ਪੀਲੀ ਨਹੀਂ ਪਊਗੀ, ਦਬੂਗੀ ਨਹੀਂ। ਇੰਨੇ ਨੂੰ ਤੁਹਾਨੂੰ Urea ਮਿਲੀ ਜਾਊਗੀ। ਯਾਦ ਰਹੇ ਦੋਸਤੋ, Urea ਛੇਤੀ ਤੋਂ ਛੇਤੀ ਲੱਭੋ, ਕਿਵੇਂ ਮਰਜ਼ੀ ਲੱਭੋ, ਕਿਉਂਕਿ ਜਦੋਂ ਕੇਰਾਂ ਇਹਨੇ ਫਟਾਰੇ ਵਾਲੀ ਸਟੇਜ ਤੋਂ ਆਪਣੀ ਕਣਕ ਲੰਘ ਗਈ, ਜਦੋਂ ਇਹਦੇ ਵਿੱਚ ਪਹਿਲੀ ਗੰਢ ਬਣਨੀ ਸ਼ੁਰੂ ਹੋ ਗਈ, ਤਾਂ ਇਹਨੇ ਫਟਾਰਾ ਘੱਟ ਜਾਂ ਨਾ ਮਾਤਰ ਕਰੂਗੀ ਤੇ ਉੱਪਰ ਨੂੰ ਹਾਈਟ ਕਰਨੀ ਸ਼ੁਰੂ ਕਰ ਦੇਵੇਗੀ। ਇਸ ਕਰਕੇ ਦੋਸਤੋ, ਛੇਤੀ ਤੋਂ ਛੇਤੀ Urea ਲੱਭੋ। Urea ਆਪਾਂ ਕਿੰਨੇ ਦਿਨਾਂ 'ਚ ਪੂਰੀ ਕਰਨੀ ਆ? 55 ਤੋਂ 60 ਦਿਨਾਂ ਦੇ ਵਿੱਚ। ਕਿਵੇਂ ਪੂਰੀ ਕਰਨੀ ਆ, ਉਹ ਮੈਂ ਅਗਲੀ ਵੀਡੀਓ 'ਚ ਤੁਹਾਨੂੰ ਸਾਰੀ ਡਿਟੇਲ ਨਾਲ ਦੱਸ ਦੇਵਾਂਗਾ। ਪਰੰਤੂ ਦੋਸਤੋ, ਹੱਥ ਪੈਰ ਮਾਰਦੇ ਰਹੋ, ਜਿੱਥੋਂ ਵੀ Urea ਮਿਲਦੀ ਹੈ ਲੈ ਲਓ। ਧੰਨਵਾਦ ਦੋਸਤੋ।